ਸੋਸੀ ਟਾਲਦੇ ਨਹੀਂ ਮੈਂ ਰੁਕਣਾ ਨਹੀਂ ਦਬੰਗ ਅਫਸਰ ਪੀਸੀਆਰਨ ਚਾਰਜਰ ਸੁਭਾਸ਼ ਭਗਤ ਨੇ ਇੱਕ ਹੋਰ ਸਟੰਟ ਬਾਸ ਨੂੰ ਦਿੱਤਾ ਚਲਾਣ ਦਾ ਗਿਫਟ ਤੇ ਪੜਾਇਆ ਟ੍ਰੈਫਿਕ ਨਿਯਮਾਂ ਦਾ ਪਾਠ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੀਡੀਓ ਵਿੱਚੋਂ ਨੰਬਰ ਅਤੇ ਪਤਾ ਟ੍ਰੇਸ ਕਰ ਪਹੁੰਚਾਇਆ ਚਲਾਣ ਦਾ ਗਿਫਟ ਦੇਖੋ ਸਟੰਟ ਤੋਂ ਬਾਅਦ ਸਬਕ ਸਿੱਖਦੀਆਂ ਤਸਵੀਰਾਂ ਬੱਚਿਓ ਤੁਹਾਨੂੰ ਬਹੁਤ ਸਮਝਾਇਆ ਕਿ ਪੁੱਤ ਸੜਕ ਦੇ ਉੱਪਰ ਇਹ ਜਿਹੜਾ ਕਰਨਾ ਨਾ ਕਰੋ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਤੁਸੀਂ ਦੇਖੋ ਰਾਤ ਦਾ ਹਨੇਰਾ ਸੀਗਾ ਤੇ ਰੋਡ ਦੇ ਉੱਪਰ ਕਿੰਨਾ ਰਸ ਸੀ ਤੁਸੀਂ ਇੱਕ ਜਣਾ ਮੋਟਰਸਾਈਕਲ ਚਲਾ ਰਹੇ ਹੋ ਦੂਜਾ ਬੱਚਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਖੜਾ ਔਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਪਿੱਛੇ ਕੌਣ ਆ ਰਿਹਾ ਮੈਂ ਤੁਹਾਡੇ ਮਾਤੇ ਨੂੰ ਦੱਸਣਾ ਚਾਹੁੰਦਾ ਕਿ ਹਿਯਾਰਕੁਰ ਦੇ ਵਿੱਚ 25 ਤੋਂ 30 ਜਾਂ 35 ਲੋਕ ਹੈ ਜਿਹੜੇ ਸਾਨੂੰ ਇਹ ਜਿਹੀ ਵੀਡੀਓ ਸੈਂਡ ਕਰਦੇ ਆ ਪਲੀਜ਼ ਐਝੇ ਕੰਮ ਨਾ ਕਰੋ ਅਗਰ ਤੂੰ ਮੜ ਜਾ ਵੀ ਡਿਸਬੈਲੈਂਸ ਹੋ ਜਾਵੇ ਤੂੰ ਗਿਰ ਜਾਵੇਂ ਪਿੱਛੋਂ ਗੱਡੀਆਂ ਆ ਰਹੀਆਂ ਉੱਪਰ ਦੀ ਕੋਤ ਲੰਘ ਜਾਏ ਕੋਈ ਛੱਟ ਪੇੜ ਲੱਗ ਜਾਏ ਕੌਣ ਜ਼ਿੰਮੇਵਾਰ ਹੈ ਤੇ ਤੂੰ ਕਿੱਡਾ ਸੋਹਣਾ ਬੱਚਾ ਤੇ ਕਿੱਡਾ ਪਿਆਰਾ ਬੱਚਾ ਆਪਣੇ ਪੇਰੈਂਟਸ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਤੁਹਾਨੂੰ ਇੰਨੀ ਮਿਹਨਤ ਕਰਕੇ ਪਾਲਿਆ ਹੁਣ ਤੇਰੇ ਪੇਰੈਂਟਸ ਨੂੰ ਇਹ ਵੀਡੀਓ ਦਿਖਾਈਏ ਤੇ ਪੇਰੈਂਟਸ ਨੂੰ ਪਤਾ ਲੱਗੂਗਾ ਕਿ ਸਾਡੇ ਬੱਚੇ ਕੀ ਗਲਤੀਆਂ ਕਰਦੇ ਆ ਅੱਗੇ ਤੋਂ ਐਝੀ ਗਲਤੀ ਨਹੀਂ ਕਰਨੀ ਤੇ ਤੁਹਾਡਾ ਗਿਫਟ ਜਿਹੜਾ ਇਹ ਤਿਆਰ ਕਰ ਲਿਆ ਇਹ ਤੁਹਾਨੂੰ ਦੇ ਦਿੱਤਾ ਅਕੀਤ ਕਰੋਗੇ ਤਾਂ ਬੋਲੋ ਲਾਓ ਕੰਨਾਂ ਨੂੰ ਹੱਥ ਉੱਚੀ ਬੋਲੋ ਨਹੀਂ ਜੀ ਆਪਣੇ ਨਾਲਕ ਜਾ ਕੇ ਦੋਸਤਾਂ ਨੂੰ ਵੀ ਸਮਝਾਉਣਾ ਕਿ ਅਜਿਆ ਜਿਹੜਾ ਕੋਈ ਕੰਮ ਨਹੀਂ ਕਰਨਾ ਜਿਸ ਦੇ ਨਾਲ ਤੁਹਾਡੀ ਆਪਣੀ ਜਾਨ ਖਤਰੇ ਵਿੱਚ ਪੈ ਗਈ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੱਛੇ ਕੌਣ ਆ ਰਹੇ ਸੀ ਤੁਹਾਡੇ ਪਿੱਛੇ ਸਾਡੇ ਆਪਣੇ ਬੱਚੇ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਨੇ ਵੀਡੀਓ ਪਾਈ ਤੁਹਾਡੇ ਆਸਟੈਂਡ ਜਿਹੜਾ ਕੀਤਾ ਤੁਸੀਂ 1 ਮਿੰਟ ਬਾਅਦ ਮੈਨੂੰ ਵੀਡੀਓ ਆ ਗਈ ਉਹਦੀ ਤਾਂ ਕਿਨੂੰ ਅਗਲੇ ਦਿਨ ਆਪਾਂ ਫੜਦੇ ਆ ਅਕੇ ਤੋ ਇਦਾਂ ਨਹੀਂ ਕਰਨਾ ਓਕੇ ਮੈਂ ਤੁਹਾਡੇ ਮਾਦਰਮ ਪੁਲਿਸ ਸਾਰੇ ਬੱਚਿਆਂ ਨੂੰ ਅੰਬਰ ਰਿਕੁਐਸਟ ਕਰਨੀ ਚਾਹੁੰਨਾ ਕਿ ਪਲੀਜ਼ ਐਸੀ ਹਰਕਤ ਨਾ ਕਰੋ ਬੱਚਿਓ ਜਿਸ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਉਹ ਸਕੂਟਰ ਦੀ ਹੈ ਤੋ ਦੋ ਛੋਟੀਆਂ ਕਿੱਲੀਆਂ ਹੀ ਹਨਾ ਅਗਰ ਉਹ ਟੁੱਟ ਜਾਵੇ ਜਾਂ ਬੰਦਾ ਡਿਸਬੈਲੈਂਸ ਹੋ ਜਾਵੇ ਤੇ ਛੜ ਲੱਗ ਜੂ ਛੜਕ ਦੇ ਵਿੱਚ ਡੇਗੂ ਪਿਛਲੀ ਗੱਡੀ ਆ ਕੇ ਉੱਪਰ ਦੀ ਹਿੱਟ ਕਰ ਜੂਗੀ ਪਲੀਜ਼ ਰਿਕੁਐਸਟ ਹੈ ਐਜੇ ਕੰਮ ਨਾ ਕਰੋ ਥੈਂਕ ਯੂ